ਬਠਿੰਡਾ ਦੇ ਕਸਬਾ ਭਗਤਾ ਭਾਈਕਾ ਵਿਖੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕਾਰ ਦੀ ਲੁੱਟ ਨੂੰ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਦੇ ਕੋਲੋਂ ਜੋ ਮੋਟਰਸਾਈਕਲ ਮਿਲਿਆ, ਉਹ ਵੀ ਨਿਕਲਿਆ ਚੋਰੀ ਦਾ, SSP ਨੇ ਦਿੱਤੀ ਜਾਣਕਾਰੀ। ਵੀਰਵਾਰ ਨੂੰ 2:30 ਵਜੇ ਦੇ ਲਗਭਗ ਬਠਿੰਡਾ ਦੇ SSP ਅਮਨੀਤ ਕੌਂਡਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਬਠਿੰਡਾ ਦੇ ਭਗਤਾ ਭਾਈਕਾ ਵਿਖੇ ਇੱਕ ਕਾਰ ਦੀ ਲੁੱਟ ਦੀ ਵਾਰਦਾਤ ਹੋਈ ਹੈ, ਜੋ ਇੱਕ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਉਹ ਜੋ ਮੋਟਰਸਾਈਕਲ ਇਹ ਇਸ ਮੌਕੇ ਇਹਨਾਂ ਵੱਲੋਂ ਆਪਣਾ ਵਾਰਦਾਤ ਦੇ ਲਈ ਵਰਤਿਆ ਗਿਆ ਸੀ ਮੌਕੇ ਤੇ, ਉਹ ਵੀ ਇਹ ਮੋਟਰਸਾਈਕਲ ਆਪਣਾ ਇਹਨਾਂ ਵੱਲੋਂ ਮੁਕਤਸਰ ਤੋਂ ਚੋਰੀ ਕੀਤਾ ਸੀ, ਜੋ ਇਹਨਾਂ ਵੱਲੋਂ ਕੱਲ੍ਹ ਮੋਟਰਸਾਈਕਲ ਇਹ ਆਪਣਾ ਚੋਰੀ ਹੋਇਆ ਸੀ ਮੁਕਤਸਰ ਤੋਂ। ਅਤੇ ਉਹਨਾਂ ਕਿਹਾ ਕਿ ਇਸੇ ਨਾਲ ਦੀ ਇੱਕ ਸੇਮ ਵਾਰਦਾਤ ਜਿਹੜੀ ਉਹ ਲੁਧਿਆਣਾ ਦੇ ਵਿੱਚ ਵੀ ਹੋਈ ਹੈ, ਜਿਸ ਨੂੰ ਲੈ ਕੇ ਸਾਰੇ ਜ਼ਿਲ੍ਹਿਆਂ ਵੱਲੋਂ ਇੱਕ ਇਕੱਠਾ ਜਿਹੜਾ ਇਹ ਆਪਣਾ ਆਪਰੇਸ਼ਨ ਜਿਹੜਾ ਇਹਨਾਂ ਵੱਲੋਂ ਹੁਣ ਆਪਣਾ ਚਲਾਇਆ ਜਾ ਰਿਹਾ ਹੈ ਤੇ ਉਹਨਾਂ ਵੱਲੋਂ CIA ਦੀ ਆਪਣਾ ਟੀਮਾਂ ਨੇ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ ਤੇ ਇਹਨਾਂ ਹੋਰ ਵੀ ਆਪਾਂ ਡੂੰਘਾਈ ਦੇ ਨਾਲ ਵੀ ਆਪਾਂ ਇਹਨਾਂ ਵੱਲੋਂ ਵੀ ਆਪਣਾ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜੋ ਇਹਨਾਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਸਮੇਂ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਜਿਹੜੇ ਵਿਅਕਤੀ ਆਏ ਸੀ, ਤਾਂ ਉਹਨਾਂ ਵੱਲੋਂ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀ, ਉਹ ਵੀ ਹੁਣ ਚੋਰੀ ਦਾ ਨਿਕਲਿਆ ਹੈ। ਇਹ ਸਾਰੀ ਜਾਣਕਾਰੀ ਬਠਿੰਡਾ ਦੇ SSP Amneet Kondal ਵੱਲੋਂ ਅੱਜ ਸਾਂਝੀ ਕੀਤੀ ਗਈ ਤੇ ਉਹਨਾਂ ਕਿਹਾ ਕਿ ਜਲਦੀ ਹੀ ਇਹਨਾਂ ਵਿਅਕਤੀਆਂ ਨੂੰ ਸਾਡੇ ਵੱਲੋਂ ਤਿੰਨੇ ਜ਼ਿਲ੍ਹਿਆਂ ਦੀਆਂ ਪੁਲਿਸਾਂ ਵੱਲੋਂ ਇਹਨਾਂ ਨੂੰ ਆਪਣਾ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਇਹਨਾਂ ਵਿਅਕਤੀਆਂ ਨੂੰ ਸਲਾਖਾਂ ਦੇ ਪਿੱਛੇ ਸਾਡੇ ਵੱਲੋਂ ਵੀ ਆਪਣਾ ਧੱਕਿਆ ਜਾਵੇਗਾ ਤੇ ਇਸ ਮਾਮਲੇ ਨੂੰ ਜਲਦੀ ਹੀ ਟਰੇਸ ਕੀਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਦੇ SSP Amneet Kondal.
Sir, ਇਹ ਗੱਡੀ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ ਕਿ ਤਿੰਨ ਨਿਹੰਗ ਨੇ ਔਰ ਸੇਮ ਇਸੇ ਤਰ੍ਹਾਂ ਦੀ ਵਾਰਦਾਤ ਲੁਧਿਆਣਾ 'ਚ ਹੋਈ ਹੈ। ਇਹ ਵਾਰਦਾਤ ਨੂੰ ਕਿਵੇਂ ਦੇਖਦੇ ਹੋ ਤੇ ਕੀ ਇਨਵੈਸਟੀਗੇਟ ਹੋਇਆ ਹੁਣ ਤੱਕ?
ਸਾਨੂੰ ਜੀ ਕੱਲ ਸ਼ਾਮ ਨੂੰ ਅਰਾਊਂਡ 9 ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਸੀਗੀ ਦਿਆਲਪੁਰਾ ਥਾਣੇ 'ਚ ਕਿ ਇੱਕ i10 ਗੱਡੀ ਜਿਹੜੀ ਉਸ ਏਰੀਆ 'ਚ ਘੁੰਮ ਰਹੀ ਸੀਗੀ, ਅਚਾਨਕ ਦੂਜੇ ਪਾਸਿਓਂ ਦੋ ਬਾਈਕ ਤੇ ਨਿਹੰਗ ਬਾਣੇ 'ਚ ਸੀਗੇ, ਉਹ ਆਏ ਤੇ ਉਹਨਾਂ ਨੇ ਉਹਨਾਂ ਨੂੰ ਕਿਰਪਾਨ ਵਗੈਰਾ ਦਿਖਾ ਕੇ ਉਹਨਾਂ ਦੀ ਗੱਡੀ ਖੋਹ ਕੇ ਲੈ ਗਏ। ਤੇ ਮੌਕੇ ਤੇ ਇਮੀਡੀਏਟਲੀ DSP ਫੂਲ, SHO Dayalpura ਔਰ CIA incharge 2 ਨੂੰ ਭੇਜਿਆ ਗਿਆ ਸੀਗਾ, ਜਿਨ੍ਹਾਂ ਨੇ ਲੋਕਲ ਇਮੀਡੀਏਟ ਜਿਹੜੀ ਉੱਥੇ ਓਵਰਹੈਡ CCTV camera ਸੀਗੇ ਉਹਨੂੰ ਵੈਰੀਫਾਈ ਕੀਤਾ, ਜਿਹਦੇ 'ਚ ਪਤਾ ਲੱਗਿਆ ਕਿ ਇੱਕ ਸਾਈਡ ਤੋਂ ਬਾਈਕ ਤੇ ਦੋ ਨਿਹੰਗ ਆਏ ਤੇ ਦੂਜੇ ਪਾਸਿਓਂ ਗੱਡੀ 'ਚ ਉਹਨਾਂ ਨੂੰ ਰੋਕ ਕੇ, ਬਹੁਤਾ ਜ਼ਿਆਦਾ ਕਲੀਅਰ ਨਹੀਂ ਹੋਇਆ, ਬਟ ਉਹਨਾਂ ਨੇ ਆਰਾਮ ਨਾਲ ਉਹ ਬੰਦੇ ਨਿਕਲ ਗਏ ਤੇ ਉਹਨਾਂ ਦੀ ਗੱਡੀ ਲੈ ਕੇ ਯੂ ਟਰਨ ਮਾਰ ਕੇ ਸਿੱਧਾ ਲੈ ਗਏ ਸੀ। ਤੇ ਰਾਤ ਨੂੰ ਵੀ ਅਸੀਂ ਇਨਵੈਸਟੀਗੇਟ ਕਰਦੇ ਰਹੇ ਤੇ ਉਹਦੇ 'ਚ ਜਿਹੜੀ ਬਾਈਕ ਤੇ ਉਹ ਨਿਹੰਗ ਆਏ ਸੀਗੇ, ਉਹਨਾਂ ਦੀ ਬਾਈਕ ਅੱਗੇ ਜਾ ਕੇ ਸਾਡੇ ਏਰੀਆ 'ਚ ਡਿੱਗੀ ਮਿਲੀ ਸੀ, ਜਿਹਦਾ ਨੰਬਰ ਵੈਰੀਫਾਈ ਕਰਕੇ ਮੁਕਤਸਰ ਦਾ ਪਤਾ ਲੱਗਿਆ ਸੀਗਾ। ਤੇ ਮਾਰਨਿੰਗ 'ਚ ਸਾਡੀ ਟੀਮਾਂ ਨੇ ਜਦੋਂ ਅੱਗੇ ਰਾਬਤਾ ਕਾਇਮ ਕੀਤਾ ਤਾਂ ਪਤਾ ਲੱਗਿਆ ਕਿ ਉਹ ਵਾਲੀ ਬਾਈਕ ਵੀ ਚੋਰੀ ਦੀ ਸੀਗੀ ਜਿਹੜੀ ਉਹਨਾਂ ਨੇ ਮੁਕਤਸਰ ਚੋਰੀ ਕੀਤੀ ਸੀ। ਤੇ ਪਿੱਛੇ ਸਾਨੂੰ ਅੱਜ ਪਤਾ ਲੱਗਿਆ ਕਿ ਉਹਨਾਂ ਨੇ ਹੀ ਲੁਧਿਆਣੇ 'ਚ ਵੀ ਇੱਕ ਗੱਡੀ ਦੀ ਖੋਹ ਕੀਤੀ ਹੈ। ਸੋ ਸਾਰੇ ਜ਼ਿਲ੍ਹਿਆਂ ਦੀ, ਕੰਸਰਨ ਜ਼ਿਲ੍ਹਿਆਂ ਦੀ ਟੀਮਾਂ ਦਾ ਵੀ ਆਪਸ 'ਚ ਰਾਬਤਾ ਹੋ ਗਿਆ ਤੇ ਸਾਡੀ ਟੀਮਾਂ CCTV ਟ੍ਰੇਲਿੰਗ ਵੀ ਕਰ ਰਹੀ ਹੈ ਤੇ ਬਹੁਤ ਜਲਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਕੇਸ ਨੂੰ ਟਰੇਸ ਕਰ ਲਈਏ।
ਮੈਮ, ਹੁਣ ਤੱਕ ਸ਼ੁਰੂਆਤੀ ਜਾਂਚ ਦੇ ਵਿੱਚ ਦੋ ਕਾਰਾਂ ਔਰ ਇੱਕ ਬਾਈਕ ਮੰਨ ਸਕਦੇ ਹਾਂ ਆਪਾਂ?
ਹਾਂਜੀ, ਇੱਕ ਸਾਡੇ ਏਰੀਆ ਦੀ ਬਾਈਕ ਖੋਹੀ, ਸੌਰੀ, i10 ਖੋਹੀ ਗਈ ਹੈ ਤੇ ਜਿਸ ਬਾਈਕ ਤੇ ਉਹ ਆਏ ਸੀ ਉਹ ਵੀ ਪਤਾ ਲੱਗ ਗਿਆ ਕਿ ਉਹ ਜਿਸ ਬੰਦੇ ਤੋਂ ਕੱਲ੍ਹ ਹੀ ਉਹ ਸਨੈਚ ਕੀਤੀ ਗਈ ਸੀਗੀ। ਹਾਂਜੀ।